ਇਹ ਖਬਰ
ਤੇ ਉਹ ਪੁਲ ਤੋਂ ਲੈ ਕੇ ਇੱਥੋਂ ਤੱਕ ਨਹਿਰ ਟੁੱਟ ਗਈ ਹੈ ਜੀ, ਤੇ ਸਾਡੇ ਖੜਿਆਂ ਖੜਿਆਂ ਹੁਣੇ ਹੁਣੇ ਉਹ ਪੱਥਰ ਥੱਲੇ ਨੂੰ ਖਿਸਕੇ ਸਾਡੇ ਸਾਹਮਣੇ ਹੀ ਹੁਣੇ ਹੀ।
ਚਹਿਲ ਵਾਲਾ ਪੁਲ ਜਿਹਦੇ ਤੇ ਕਰੋੜਾਂ ਰੁਪਏ ਪੰਜਾਬ ਸਰਕਾਰ ਨੇ ਲਾਏ ਆ, ਔਰ ਪਹਿਲਾਂ ਵੀ ਇਹ ਜਿਹੜਾ ਇਸੇ ਥਾਂ ਤੋਂ ਜਿਹੜਾ ਨਹਿਰ ਦਾ ਪੁਲ ਹੈ ਉਹ ਬੁਰਜੀ ਬੈਠੀ ਸੀ ਪਾਣੀ ਪੈਣੇ ਕਰਕੇ। ਅੱਜ ਤੁਸੀਂ ਸਾਹਮਣੇ ਹਾਲਾਤ ਦੇਖ ਰਹੇ ਹੋ, ਥਾਂ ਥਾਂ ਤੋਂ ਜਿਹੜੀ ਨਹਿਰ ਹੈ ਇਹ ਟੁੱਟਣੀ ਸ਼ੁਰੂ ਹੋ ਗਈ ਹੈ।
ਇਹ ਹਜੇ ਬਣੀ ਨੂੰ ਇੱਕ ਮਹੀਨਾ ਦੋ ਹੀ ਹੋਏ ਆ। ਇਹਨਾਂ ਦੇ ਇੱਟਾਂ ਦੀ ਕਾਮਯਾਬ ਸੀ ਜਿਹੜੀ ਸੌ ਸਾਲ ਕੱਢ ਗਈ। ਹੁਣ ਜਿਹੜਾ ਪੰਨਾ ਪਾਇਆ, ਪੰਨੇ ਦੇ ਉੱਤੋਂ ਇਹ ਅ, ਕ੍ਰੈਸ਼ਰ ਦੀ ਜਿਹੜੀ ਅ, ਪਾਈ ਸੀ ਇਹਨਾਂ ਲੇਅਰ, ਉਹ ਪੰਨੇ ਦਾ ਜੋੜ ਵੇਖੋ ਵੱਖਰਾ ਪਿਆ, ਉੱਤੋਂ ਤਿਲਕ ਗਿਆ।
ਅਸੀਂ ਦੇਖਦੇ ਰਹੇ ਹਾਂ, ਖੁਦ ਸਾਡੀ ਰਿਹਾਇਸ਼ ਇੱਥੇ ਆ, ਸੈਰ ਸੁਬਾਹ ਸਵੇਰੇ ਸ਼ਾਮ ਕਰਦੇ ਹਾਂ, ਤਾਂ ਇੱਕ ਜਿਹੜਾ ਉਹ ਪੰਜਾ ਜਿਹਾ ਹੁੰਦਾ ਇਹਦਾ ਜੇਸੀਬੀ ਦਾ ਪੋਲਾ ਪੋਲਾ ਜਿਸ ਤਰ੍ਹਾਂ ਟੂਣਾ ਕਰਦੇ ਆ, ਉਸ ਤਰ੍ਹਾਂ ਇਹ ਮਿੱਟੀ ਲਤੜੀ ਗਈ ਹੈ। ਕਿਆ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਥੋਂ ਦੇ ਆਹ ਪਾਈਪ ਪਾ ਕੇ ਪਾਣੀ ਦਾ ਨਿਕਾਸ ਕੀਤਾ। ਆਹ ਜਿੰਨੀ ਟਾਇਲ ਤੁਸੀਂ ਦੇਖ ਰਹੇ ਹੋ ਸਿਰੇ ਤੱਕ ਲੱਗੀ ਆ, ਮਹਿੰਗੀ ਟਾਇਲ ਆ। ਇਹ ਗੁਰਦੁਆਰਾ ਪ੍ਰਬੰਧਕ ਕਮੇਟੀ ਖੁਦ ਆਪਦੇ ਖਰਚੇ ਤੇ ਮਜ਼ਦੂਰ ਮਿਸਤਰੀ ਲਾ ਕੇ ਇਹ ਤਿਆਰ ਕਰ ਰਹੀ ਹੈ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਰਾਤ ਦੇ ਅਸੀਂ ਇੱਕ ਵੀਡੀਓ ਦਿਖਾ ਰਹੇ ਸੀ ਕਿ ਚਹਿਲਾਂ ਵਾਲੇ ਪੁਲ ਕੋਲੋਂ ਜਿਹੜੀ ਸਰਹੰਦ ਫੀਡਰ ਹੈ, ਉਹ ਜਿਹੜੀ ਕੰਕਰੀਟ ਦੀ ਬਣਾਈ ਸੀ, ਜਿਹੜੀ ਕਹਿੰਦੇ ਸੀ ਸੌ ਸਾਲ ਨਹੀਂ ਟੁੱਟਣੀ, ਉਹ ਡੇਢ ਦੋ ਮਹੀਨਿਆਂ ਬਾਅਦ ਹੀ ਟੁੱਟ ਗਈ ਆ। ਤੇ ਹੁਣ ਰਾਤ ਦੇ ਇਹ ਇਹਨੂੰ ਠੀਕ ਕਰਨ ਲੱਗੇ ਹੋਏ ਆ। ਤੁਸੀਂ ਦੇਖ ਸਕਦੇ ਹੋ ਕਿ ਇਹ ਪੁਲ ਦੇ ਥੱਲੋਂ ਤੱਕ ਕਿੱਥੋਂ ਤੱਕ ਦੇਖੋ ਟੁੱਟ ਚੁੱਕੀ ਹੈ। ਲਗਭਗ ਹੁਣ ਤਿੰਨ ਸੌ ਫੁੱਟ ਦੇ ਕਰੀਬ ਦਾ ਇਹ ਪਾੜ ਆ ਜਿਹੜਾ ਉਹ ਵਧਿਆ ਹੋਇਆ ਤੇ ਇਹਦੇ ਜਿ- ਜਿੰਨੀ ਕੰਕਰੀਟ ਦੀ ਬਣਾਈ ਹੈ, ਇਹਦੇ ਪਿਛਲੇ ਪਾਸੇ ਮਿੱਟੀ ਆ ਸਾਰੀ ਜਿਹੜੀ ਉਹ ਪਾਣੀ ਕਰਕੇ ਹਟ ਗਈ ਆ। ਅ, ਪੁਲ ਦੇ ਹੇਠਾਂ ਦੇਖੋ ਕਿੱਡੇ ਕਿੱਡੇ ਵੱਡੇ ਟੋਏ ਬਣ ਚੁੱਕੇ ਆ ਤੇ ਪੁਲ ਨੂੰ ਵੀ ਖਤਰਾ ਬਣਿਆ ਹੋਇਆ ਹੈ। ਪ੍ਰਸ਼ਾਸਨ ਨੂੰ ਬਹੁਤ ਚਿਰ ਪਹਿਲਾਂ ਹੀ ਅਸੀਂ ਸੂਚਿਤ ਕਰ ਦਿੱਤਾ ਸੀ ਕਿ ਇਸ ਤਰ੍ਹਾਂ ਦੇ ਹਾਲਾਤ ਬਣ ਰਹੇ ਆ ਨਹਿਰ ਦੇ, ਕਿਉਂਕਿ ਠੇਕੇਦਾਰ ਨੇ ਕਾਫੀ ਹੱਦ ਤੱਕ ਇਸ ਦਾ ਕੰਮ ਸੀ ਜਿਹੜਾ ਉਹ ਅਧੂਰਾ ਹੀ ਛੱਡ ਦਿੱਤਾ ਸੀ, ਪਰਲੇ ਪਾਸੇ ਮਿੱਟੀ ਨਹੀਂ ਲਾਈ, ਜਿਸ ਕਰਕੇ ਇਹ ਸਥਿਤੀ ਬਣੀ ਆ। ਤੇ ਉਹ ਹੁਣ ਕੱਲੀ ਉੱਥੋਂ ਨਹੀਂ ਟੁੱਟੀ, ਇਹ ਲਗਭਗ ਦੋ ਕਿਲੋਮੀਟਰ ਤੱਕ ਨਹਿਰ ਦਾ ਇਹੀ ਹਾਲ ਹੋ ਗਿਆ Faridkot ਵਾਲੇ ਇਸ ਪਾਸੇ। ਇਹ ਪੁਲ ਤੋਂ ਲੈ ਕੇ ਚਹਿਲਾਂ ਵਾਲੇ ਤੋਂ ਜਦੋਂ ਆਪਾਂ ਇੱਧਰ ਨੂੰ ਤੁਰੇ ਆਉਣੇ ਆ ਅਸਥੀਆਂ ਵਾਲੇ ਪਾਸੇ ਨੂੰ, ਜਿੱਧਰ ਅਸਥੀਆਂ ਜਲ ਪ੍ਰਵਾਹ ਕਰਦੇ ਆ, ਗੁਰਦੁਆਰਾ ਸਾਹਿਬ ਆ ਗਰੀਡ ਐਵਨਿਊ ਵਾਲਾ, ਉਹਦੇ ਬਰਾਬਰ ਤੋਂ ਅੱਗੇ ਤੱਕ ਲਗਾਤਾਰ ਪਾੜ ਪੈ ਰਿਹਾ ਤੇ ਇਹ ਵੱਧ ਰਿਹਾ, ਹਰ ਘੰਟੇ ਲਗਾਤਾਰ ਪਾੜ ਵੱਧ ਰਿਹਾ ਤੇ ਕਈ ਤਾਂ ਪੱਥਰ ਦੇਖਦਿਆਂ ਦੇਖਦਿਆਂ ਹੀ ਟੁੱਟ ਕੇ ਹੇਠਾਂ ਨੂੰ ਡਿੱਗੇ ਆ।
ਜਿਹੜੀ ਨਹਿਰ ਬਾਰੇ, ਸਰਹੰਦ ਨਹਿਰ ਬਾਰੇ ਜਿਹੜੇ ਨਹਿਰ ਮਹਿਕਮਾ ਡਿੰਗਾ ਮਾਰਦਾ ਸੀ ਕਿ ਪੰਜਾਹ ਸਾਲ ਸੌ ਸਾਲ ਤੱਕ ਜਿਹੜੀ ਇਹ ਨਹਿਰ ਹੈ ਇਹਦੀ ਮਿਆਦ ਹੋਊਗੀ, ਔਰ ਅੱਜ ਦੇਖੋ ਚਹਿਲ ਵਾਲਾ ਪੁਲ ਜਿਹਦੇ ਤੇ ਕਰੋੜਾਂ ਰੁਪਏ ਪੰਜਾਬ ਸਰਕਾਰ ਨੇ ਲਾਏ ਆ, ਔਰ ਪਹਿਲਾਂ ਵੀ ਇਹ ਜਿਹੜਾ ਇਸੇ ਥਾਂ ਤੋਂ ਜਿਹੜਾ ਨਹਿਰ ਦਾ ਪੁਲ ਹੈ ਉਹ ਬੁਰਜੀ ਬੈਠੀ ਸੀ ਪਾਣੀ ਪੈਣੇ ਕਰਕੇ। ਅੱਜ ਤੁਸੀਂ ਸਾਹਮਣੇ ਹਾਲਾਤ ਦੇਖ ਰਹੇ ਹੋ, ਥਾਂ ਥਾਂ ਤੋਂ ਜਿਹੜੀ ਨਹਿਰ ਹੈ ਇਹ ਟੁੱਟਣੀ ਸ਼ੁਰੂ ਹੋ ਗਈ ਹੈ, ਕਿਉਂਕਿ ਠੇਕੇਦਾਰਾਂ ਨੇ ਇਹਦੀ ਕੁਟਾਈ ਨਹੀਂ ਕੀਤੀ। ਅਸੀਂ ਦੇਖਦੇ ਰਹੇ ਹਾਂ, ਖੁਦ ਸਾਡੀ ਰਿਹਾਇਸ਼ ਇੱਥੇ ਆ, ਸੈਰ ਸੁਬਾਹ ਸਵੇਰੇ ਸ਼ਾਮ ਕਰਦੇ ਹਾਂ, ਤਾਂ ਇੱਕ ਜਿਹੜਾ ਉਹ ਪੰਜਾ ਜਿਹਾ ਹੁੰਦਾ ਇਹਦਾ ਜੇਸੀਬੀ ਦਾ ਪੋਲਾ ਪੋਲਾ ਜਿਸ ਤਰ੍ਹਾਂ ਟੂਣਾ ਕਰਦੇ ਆ, ਉਸ ਤਰ੍ਹਾਂ ਇਹ ਮਿੱਟੀ ਲਤੜੀ ਗਈ ਹੈ। ਜੇਕਰ ਉਸ ਦੇ ਨਾਲ ਮੈਂ ਤੁਹਾਨੂੰ ਆਹ ਦਿਖਾਵਾਂ ਜਿਹੜੀ ਜਿੱਥੇ ਸੱਤ ਜ਼ਿਲ੍ਹਿਆਂ ਦੇ ਲੋਕ ਅਸਥੀਆਂ ਜਲ ਪ੍ਰਵਾਹ ਕਰਨ ਆਉਂਦੇ ਆ, ਇਸ ਤੇ ਵੀ ਅਸੀਂ ਬਾਰ-ਬਾਰ ਇਹਨਾਂ ਨੂੰ ਫੋਨ ਕਰਦੇ ਰਹੇ ਹਾਂ ਔਰ ਫੋਨ ਕਰ ਲਾ ਵੀ ਤੁਸੀਂ ਇਹਨਾਂ ਦਾ ਬਰਗੇਸ਼ ਨਾਂ ਦਾ ਇੱਕ ਵਿਅਕਤੀ ਸੀਗਾ ਜਿਹੜਾ ਇੱਥੇ ਅਸੀਂ ਦੇਖਦੇ ਰਹੇ ਹਾਂ, ਉਹਨਾਂ ਨੂੰ ਵੀ ਅਸੀਂ ਕਹਿੰਦੇ ਰਹੇ ਹਾਂ ਕਿ ਸੜਕ ਦੀ ਜਿਹੜੇ ਰੋਲਰ ਲਿਆ ਕੇ ਇਹਨਾਂ ਨੇ ਖੜਾ ਕਰਤਾ, ਪਰ ਅਸੀਂ ਚੱਲਦਾ ਨਹੀਂ ਦੇਖਿਆ। ਫਾਰਮੈਲਿਟੀ ਤੌਰ ਤੇ ਦਸ ਪੰਦਰਾਂ ਦਿਨ ਜਿਹੜਾ ਰੋਲਰ ਖੜਾ ਰਿਹਾ ਔਰ ਪਾਣੀ ਦਾ ਨਿਕਾਸ ਵੀ ਹੈ ਜਿਹੜਾ ਇਹਨਾਂ ਨੇ ਖੇਲਾਂ ਟੈਂਪਰੇਰੀ ਬਣਾਈਆਂ। ਆਹ ਦੇਖੋ, ਆਹ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਤੁਹਾਨੂੰ ਮੈਂ ਦਿਖਾਉਣਾ ਕਿ ਆਹ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਥੋਂ ਦੇ ਆਹ ਪਾਈਪ ਪਾ ਕੇ ਪਾਣੀ ਦਾ ਨਿਕਾਸ ਕੀਤਾ। ਆਹ ਜਿੰਨੀ ਟਾਇਲ ਤੁਸੀਂ ਦੇਖ ਰਹੇ ਹੋ ਸਿਰੇ ਤੱਕ ਲੱਗੀ ਆ, ਮਹਿੰਗੀ ਟਾਇਲ ਆ। ਇਹ ਗੁਰਦੁਆਰਾ ਪ੍ਰਬੰਧਕ ਕਮੇਟੀ ਖੁਦ ਆਪਦੇ ਖਰਚੇ ਤੇ ਮਜ਼ਦੂਰ ਮਿਸਤਰੀ ਲਾ ਕੇ ਇਹ ਤਿਆਰ ਕਰ ਰਹੀ ਹੈ। ਇਸ ਕਰਕੇ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਪਹਿਲਾਂ ਵੀ ਹਾਲੀ ਸਾਹਿਬ ਨੇ ਇਹ ਮਸਲਾ ਉਠਾਇਆ ਸੀਗਾ ਔਰ ਬਾਈਟ ਲਈ ਸੀਗੀ। ਉਹ ਜਿਹੜੇ ਮਸਲੇ ਉਹ ਵੀ ਉਵੇਂ ਦੇ ਤੋਵੇਂ ਹੀ ਪਏ ਆ, ਕੋਈ ਇਹ ਕੰਨ ਤੇ ਜੂੰ ਨਹੀਂ ਸਰਕੀ। ਔਰ ਸਾਡਾ ਸਮਾਜ ਸੇਵੀ ਥਾਵਾਂ ਦਾ ਇਹ ਫਰਜ਼ ਬਣਦਾ ਕਿ ਅਸੀਂ ਜਿੱਥੇ ਜਿੱਥੇ ਵੀ ਅਣਗਹਿਲੀ ਹੈ, ਕਿਉਂਕਿ ਉਹ ਅਸੀਂ ਦੱਸਣਾ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ, ਪੰਜਾਬ ਗੌਰਮੈਂਟ ਦੇ ਧਿਆਨ ਦੇ ਵਿੱਚ ਸਾਡਾ ਲਿਆਉਣਾ ਫਰਜ਼ ਹੈ। ਜੇਕਰ ਅਸੀਂ ਹੁਣ ਵੀ ਨਾ ਬੋਲੇ ਤਾਂ ਸਾਡੀ ਜਿਹੜੀ ਜ਼ਮੀਰ ਆ ਉਹ ਸਾਨੂੰ ਲਾਹਨਤ ਪਾਵੇਗੀ।
ਅੱਜ ਅਸੀਂ ਸੈਰ ਕਰਨ ਆ ਰਹੇ ਸੀਗੇ ਤੇ ਉਹ ਪੁਲ ਤੋਂ ਲੈ ਕੇ ਇੱਥੋਂ ਤੱਕ ਨਹਿਰ ਟੁੱਟ ਗਈ ਹੈ ਜੀ, ਤੇ ਸਾਡੇ ਖੜਿਆਂ ਖੜਿਆਂ ਹੁਣੇ ਹੁਣੇ ਉਹ ਪੱਥਰ ਥੱਲੇ ਨੂੰ ਖਿਸਕੇ ਸਾਡੇ ਸਾਹਮਣੇ ਹੀ ਹੁਣੇ ਹੀ। ਤੇ ਇਸ ਕਰਕੇ ਅਸੀਂ ਤਾਂ ਦੇਖ ਕੇ ਆਏ, ਗਾਂਹ ਤੱਕ ਵੀ ਦੇਖ ਕੇ ਆਏ ਆ, ਵਾਹਵਾ ਥਾਵਾਂ ਤੋਂ ਟੁੱਟੀ ਹੋਈ, ਤਿੰਨ ਚਾਰ ਥਾਵਾਂ ਤੋਂ ਪਾੜ ਪਏ ਹੋਏ ਜੀ। ਤੇ ਜਮਾਂ ਨਹੀਂ ਕੰਮ ਜਾਣੀ ਕਿ ਸਹੀ ਕੀਤਾ ਹੋਇਆ ਹੈਗਾ। ਇੱਕ ਅੱਧੇ ਮਹੀਨੇ 'ਚ ਇਹਨਾਂ ਨੇ ਟੈਂਡਰ ਪਾਸ ਕੀਤੇ ਆਪਦੇ ਤੇ ਦਵਾ ਦਵ ਪਾਣੀ ਛੱਡਤਾ। ਇੱਕ ਅੱਧੇ ਨਹਿ- ਮਹੀਨੇ 'ਚ ਨਹਿਰ ਨਹੀਂ ਤਿਆਰ ਹੁੰਦੀ ਗੀ। ਇਸ ਕਰਕੇ ਸਰਕਾਰ ਅੱਗੇ ਇਹੀ ਹੈ ਕਿ ਜੋ ਕੰਮ ਕਰਨਾ ਸਹੀ ਕਰੇ, ਵਧੀਆ ਕਰੇ।
ਅੱਜ ਸਵੇਰੇ ਸੈਰ ਇੱਥੇ ਗੁਰਦੁਆਰਾ ਸਾਹਿਬ ਆਉਣੇ ਅਸੀਂ ਤੇ ਅੱਜ ਸਵੇਰੇ ਵੇਖਿਆ ਕਿ ਨਹਿਰ ਤੇ ਡਿੱਗ ਰਹੀ ਥੱਲੇ, ਤੇ ਵੇਹਨੇ ਵੇਹਨੇ ਹੋਰ ਕਾਫੀ ਅੱਗੇ ਆ ਡਿੱਗੀ ਜਾਂਦੀ, ਪੁਲ ਕੋਲ ਕਾਫੀ ਬਹਿ ਗਈ। ਇਹ ਹਜੇ ਬਣੀ ਨੂੰ ਇੱਕ ਮਹੀਨਾ ਦੋ ਹੀ ਹੋਏ ਆ। ਇਹਨਾਂ ਦੇ ਇੱਟਾਂ ਦੀ ਕਾਮਯਾਬ ਸੀ ਜਿਹੜੀ ਸੌ ਸਾਲ ਕੱਢ ਗਈ। ਹੁਣ ਜਿਹੜਾ ਪੰਨਾ ਪਾਇਆ, ਪੰਨੇ ਦੇ ਉੱਤੋਂ ਇਹ ਅ, ਕ੍ਰੈਸ਼ਰ ਦੀ ਜਿਹੜੀ ਅ, ਪਾਈ ਸੀ ਇਹਨਾਂ ਲੇਅਰ, ਉਹ ਪੰਨੇ ਦਾ ਜੋੜ ਵੇਖੋ ਅੱਖਰਾ ਪਿਆ ਉੱਤੋਂ ਤਿਲਕ ਗਿਆ। ਤੇ ਇਹ ਜਿਹੜੀ ਇੱਟ ਆ, ਇੱਟ ਤੇ ਜ਼ਮੀਨ ਨੂੰ ਫੜ ਲੈਂਦੀ ਹੈ ਤੇ ਉਹ ਜਿਹੜਾ ਪੰਨੇ ਦਾ ਜੋੜ ਰਹਿਣਾ ਉਹ ਉਤਲੇ ਪਾਸੋਂ ਜਿਹੜਾ ਪਾਣੀ ਦਾ ਦਬਾਅ ਹੈਗਾ। ਤੇ ਇਹਦਾ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਹਦਾ ਛੇਤੀ ਛੇਤੀ ਹੱਲ ਕਰਨ, ਇਹਦਾ ਪਾਣੀ ਜਿਵੇਂ ਛੱਡਤਾ ਇਹਨੇ ਹੋਰ ਟੁੱਟ ਜਾਣਾ ਅੱਗੇ ਨੂੰ। ਪਰ ਹੁਣ ਰੌਲਾ ਜਿੱਥੇ ਘਾਗਰੇ ਪੈ ਗਏ ਉੱਥੇ ਪਾਣੀ ਵੜ ਜਾਣਾ ਥੱਲੇ ਦੇ, ਉਥੋਂ ਫੇਰ ਟੁੱਟੂਗੀ।
ਹੁਣ ਇਹ ਫਿਰ ਪਾੜ ਪੈਣ ਦੇ ਆਸਾਰ ਬਣੇ।
ਫੇਰ ਸਾਲ ਹੁਣ ਪਾਣੀ ਵਿੱਚ ਵੜ ਜਾਣਾ, ਜਿੱਥੇ ਪੈ ਟੁੱਟ ਗਈ ਉੱਥੇ ਪਾਣੀ ਕੋ ਵਿੱਚ ਵੜੂ, ਉਹ ਵੜੀ ਜਾਂਦਾ ਪਾਣੀ।
ਤੇ ਉਹ ਪੁਲ ਤੋਂ ਲੈ ਕੇ ਇੱਥੋਂ ਤੱਕ ਨਹਿਰ ਟੁੱਟ।